ਅ, ਵਰਿੰਦਰ ਘੁੰਮਣ ਹੋਰਾਂ ਦੇ ਤੁਸੀਂ ਇੱਥੇ ਕੰਮ ਕਰਦੇ?
हाँ जी।
ਕਿਤਨਾ ਸਮਾਂ ਹੋ ਗਿਆ?
पच्चीस साल हो गए।
मौत हो गई, अ, यकीन आ रहा है? क्योंकि किसी को यकीन नहीं हो रहा कि उनकी मौत हो गई।
कोई के यकीन नहीं था। सुबह चंगा भला गया। हाँ।
ਇਹ ਫਾਰਮ ਤੇ ਹੀ ਰਹਿੰਦੇ ਸੀਗੇ?
ये फार्म पे आता थे।
ਅਕਸਰ ਇੱਥੇ ਰਹਿੰਦੇ ਸੀਗੇ?
हाँ, आता मैंने शहर रहते थे, यहाँ आते थे रहते।
ਦਿੱਲੀ ਜਾਣੀ ਕੀ ਆਉਂਦੇ ਸੀਗੇ?
हाँ।
ਤੇ ਉਹਨਾਂ ਦੀ ਮੌਤ ਹੋ ਚੁੱਕੀ ਆ, ਯਕੀਨ ਕਿਸੇ ਨੂੰ ਨਹੀਂ ਆ ਰਿਹਾ।
यकीन हम लोग को भी यकीन नहीं हुआ।
ਕੀ ਗੱਲਾਂ ਬਾਤਾਂ ਕਰਦੇ ਸੀਗੇ ਤੁਹਾਡੇ ਨਾਲ?
हम लोग से जैसे कोई छोटा बड़ा कोई भेदभाव नहीं था। हाँ, प्यार से बात करते थे।
ਤਾਂ ਬਿਲਕੁਲ ਜਿਵੇਂ ਅ, ਦੱਸ ਰਹੇ ਨੇ ਕਿ ਪੱਚੀ ਸਾਲ ਹੋ ਗਏ ਸੀਗੇ, ਤਾਂ ਇੱਥੋਂ ਹੀ ਇੱਕ ਦਾ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇੰਨਾ ਲੰਮਾ ਸਮਾਂ ਅ, ਜਦੋਂ ਕੋਈ ਇੱਕ ਮੁਲਾਜ਼ਮ ਜਦੋਂ ਕੰਮ ਕਰਦਾ ਹੈਗਾ ਤਾਂ ਇੰਨਾ ਲੰਮਾ ਕੋਈ ਕੋਈ ਨਿਭ ਸਕਦਾ। ਪਰ ਵਰਿੰਦਰ ਘੁੰਮਣ ਹੋਰਾਂ ਦੇ ਤੁਸੀਂ ਜਿਹੜੇ ਕੰਮ ਕਰਦੇ ਸੀ ਡੇਅਰੀ ਫਾਰਮ ਤੇ, ਕਿਸੇ ਨੂੰ ਪੱਚੀ ਸਾਲ, ਕਿਸੇ ਨੂੰ ਪੰਦਰਾਂ ਸਾਲ, ਕਿਸੇ ਨੂੰ ਪੰਜ ਸਾਲ, ਇੰਨੇ ਜਿਹੜੇ ਪੁਰਾਣੇ ਮੁਲਾਜ਼ਮ ਆ ਉਹਨਾਂ ਦੇ ਡੇਅਰੀ ਫਾਰਮ ਤੇ ਕੰਮ ਕਰਦੇ ਆ, ਤਾਂ ਜਿਹਦੇ ਵਿੱਚ ਉਹਨਾਂ ਨੂੰ ਵੀ ਯਕੀਨ ਨਹੀਂ ਹੋ ਰਿਹਾ, ਯਕੀਨ ਕਿਸੇ ਨੂੰ ਨਹੀਂ ਹੋ ਰਿਹਾ, ਕਿਉਂਕਿ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਚੋਟੀ ਦੇ ਜਿਹੜੇ ਹੀਰੇ ਸੀਗੇ ਉਹਨਾਂ ਦੀ ਮੌਤ ਹੋ ਜਾਣਾ। ਇੱਕ ਦਿਨ ਪਹਿਲਾਂ ਰਾਜਵੀਰ ਜਵੰਦਾ ਤੇ ਦੂਸਰੇ ਦਿਨ ਅ,